ਹੈ ਹੀ ਕੁਛ ਨਹੀਂ।
ਜਦੋਂ ਤੁਹਾਡਾ ਬੱਚਾ ਹੀ ਚਲਿਆ ਗਿਆ।
ਹੈ ਹੀ ਕੁਛ ਨਹੀਂ। ਮੈਂ ਤਾਂ ਇਹ ਹੈ ਨਾ ਬਾਈ, ਮੈਂ ਜਿਉਂ ਕੇ ਕੀ ਰਹਿਣਾ।
ਨਹੀਂ, ਕੋਈ ਹੌਸਲਾ ਰੱਖੋ ਜੀ, ਹੌਸਲਾ ਰੱਖੋ, ਹੌਸਲਾ।
ਮਰਿਆ ਵਰਗਾ ਹੋ ਗਿਆ ਮੈਂ।
ਦੁੱਖ ਬਹੁਤ ਵੱਡਾ।
ਮੇਰੀ ਪੁਕਾਰ ਆ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਇਹ ਦੋਸ਼ੀ ਫੜੇ ਜਾਣ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਇੱਕ ਪਿਤਾ ਦੀ ਪੁਕਾਰ ਆ, ਫਿਰ ਮੇਰਾ ਹਿਰਦਾ ਠੰਡਾ ਹੋ ਸਕਦਾ। ਮੈਂ ਸਿਰਫ ਮੂਸੇ ਵਾਲੇ ਦੇ ਪਿਤਾ ਵਾਂਗੂ ਮੈਂ ਐ ਕਰ ਸਕਦਾ ਨਾ, ਕਿਉਂਕਿ ਮੇਰਾ ਪੁੱਤ ਤਾਂ ਚੱਲ ਗਿਆ ਕਿ ਕੋਈ ਡੈਣ ਆ ਕੇ ਕਿਸੇ ਹੋਰ ਦਾ ਨਾ ਪੁੱਤ ਮਰੇ। ਕੋਈ।
ਮਤਲਬ ਕਿ ਉਹਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਮਿਸਾਲੀ ਸਜ਼ਾ ਮਿਲੇ ਵੀ
ਹੋਰ ਦਾ ਘਰ ਨਾ ਤਬਾਹ। ਉਹਨੂੰ ਸਜ਼ਾ ਇਹੋ ਜੀ, ਉਹਨੂੰ ਫਾਂਸੀ ਦੀ ਸਜ਼ਾ ਮਿਲੇ ਸਭ, ਫਾਂਸੀ ਦੀ ਸਜ਼ਾ ਮਿਲੇ। ਜਿਹਨੂੰ ਪੁੱਤ ਕਵੇ ਤੇ ਉਹ ਡੈਣ ਬਣੇ ਤੇ ਪੁੱਤ ਦਾ ਕਤਲ ਕਰਾ ਦੇਵੇ ਆਪਦੇ ਹਸਬੈਂਡ ਦਾ, ਉਹਨੂੰ ਫਾਂਸੀ ਦੀ ਸਜ਼ਾ ਤਾਂ ਮਿਲਣੀ ਚਾਹੀਦੀ ਹੈ।
ਇਸ ਤੋਂ ਮਾੜਾ ਕੀ ਹੋ ਸਕਦਾ?
ਕੀ ਹੋ ਸਕਦਾ ਹੈ? ਫਿਰ ਜਦੋਂ ਮਰਡਰ ਹੋ ਗਿਆ, ਫਿਰ ਉਹਨੇ ਆਪਦੇ ਪਿਤਾ ਨੂੰ ਤੇ ਦਾਦੇ ਨੂੰ ਸੱਦਿਆ। ਉਹ ਆ ਗਏ।